ਕੀਤੀ ਹੈ, ਪਿਛਲੀ ਵਾਰ ਨਾਲੋਂ ਵੀ ਜ਼ਬਰਦਸਤ ਬੈਰੀਕੇਟਿੰਗ ਕੀਤੀ। ਇਸ ਵਾਰ ਕਹਿੰਦੇ ਕਿਸਾਨਾਂ ਨੂੰ ਬਾਰਡਰ ਨਹੀਂ ਲੰਘਣ ਦਿਆਂਗੇ। ਕਿਸਾਨ ਵੀ ਸਾਡੇ ਨਾਲ ਨੇ ਤੇ ਵਾਟਰ ਕੈਨਨ ਵਾਲਾ ਨਵਦੀਪ ਵੀ ਸਾਡੇ ਨਾਲ। ਨਵਦੀਪ ਨਾਲ ਗੱਲ ਕਰਦੇ ਹਾਂ ਕਿਉਂਕਿ ਪੰਜਾਬ ਦੇ ਕਿਸਾਨਾਂ ਨਾਲ ਬਹੁਤ ਸਾਰਿਆਂ ਨਾਲ ਅਸੀਂ ਗੱਲ ਕੀਤੀ ਹੈ, ਹਰਿਆਣਾ ਦੇ ਕਿਸਾਨ ਕੀ ਸੋਚ ਰਹੇ ਔਰ ਹਰਿਆਣਾ ਦੇ ਕਿਸਾਨਾਂ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ, ਨਵਦੀਪ ਹੁਣਾਂ ਦੀ ਜਥੇਬੰਦੀ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ। ਨਵਦੀਪ, ਕਿਵੇਂ ਦੀ ਤਿਆਰੀ ਹੈ ਇਸ ਵਾਰ ਤੁਹਾਡੀ? ਕਿਉਂਕਿ ਪਿਛਲੀ ਵਾਰ ਨਵਦੀਪ ਹਿੱਟ ਹੋਇਆ ਸੀ ਕਿਸਾਨ ਅੰਦੋਲਨ 'ਚ, ਵਾਟਰ ਕੈਨਨ ਨਵਦੀਪ ਨੇ ਬੰਦ ਕੀਤਾ ਜਾਂ ਹੋਰ, ਉਸ ਤੋਂ ਬਾਅਦ ਲਗਾਤਾਰ ਐਕਟਿਵ ਰਹੇ ਤੁਸੀਂ, ਵੱਖ-ਵੱਖ ਚੀਜ਼ਾਂ ਦੇ ਵਿੱਚ ਵੱਖ-ਵੱਖ ਐਕਸ਼ਨ ਕੀਤੇ ਤੁਸੀਂ, ਪੁਲਿਸ ਨਾਲ ਕਦੇ ਪੰਗਾ ਪੈ ਗਿਆ। ਇਸ ਵਾਰ ਤਿਆਰੀ ਕਿਸ ਤਰ੍ਹਾਂ ਦੀ ਹੈ, ਮਾਹੌਲ ਕੀ ਹੈ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਿਆਰੀ ਫੁੱਲ ਆ, ਬੀਕੇਯੂ ਸ਼ਹੀਦ ਭਗਤ ਸਿੰਘ ਹਰਿਆਣੇ ਦੀ ਫੁੱਲ ਤਿਆਰੀ ਆ। ਹਜ਼ਾਰ ਪਲੱਸ ਟਰਾਲੀ ਦਿੱਲੀ ਵੱਲ ਕੂਚ ਕਰੂਗੀ ਤੇ ਸਵੇਰੇ ਬਾਰਡਰ ਤੇ ਪੰਜਾਹ ਤਾਂ ਟਰੈਕਟਰ ਫੋਰ ਬਾਈ ਫੋਰ ਨੇ ਜਿਹੜੇ ਸਪੈਸ਼ਲ ਬੈਰੀਕੇਡ ਤੋੜਨ ਆਉਣਗੇ, ਠੀਕ ਹੈ। ਤੇ ਸਾਰੀ ਟੀਮ ਆ ਪ੍ਰੋਪਰ, ਜੋ ਜੋ ਵੀ ਅਸੀਂ ਤਾਂ ਜਿਵੇਂ ਪੁਲਿਸ ਪ੍ਰਸ਼ਾਸਨ ਤਿਆਰੀ, ਕਿਉਂਕਿ ਅਸੀਂ ਤਾਂ ਚਾਹੁੰਦੇ ਨਹੀਂ ਸੀਗੇ ਵੀ ਹਾਂ ਸਾਡਾ ਟਕਰਾਅ ਹੋਵੇ ਨਾ, ਪਰ ਸਰਕਾਰ ਪੂਰੇ ਮੂਡ 'ਚ ਲੱਗਦੀ ਹੈ ਕਿਉਂਕਿ ਇਹਨਾਂ ਨੇ ਇਹੋ ਜਿਹੇ ਪ੍ਰਬੰਧ ਕਰੇ ਨੇ, ਕੰਕਰੀਟ ਦੀਆਂ ਦੀਵਾਰਾਂ, ਬਾਰਡਰ ਬਣਾਦਾ ਜਿਵੇਂ ਕੋਈ ਚੀਨ ਦਾ ਬਾਰਡਰ ਹੋਵੇ ਤੇ ਭਾਰਤ ਦਾ ਬਾਰਡਰ ਹੋਵੇ, ਹਨਾ। ਤਾਂ ਉਸ ਨੂੰ ਦੇਖ ਕੇ ਫਿਰ ਸਾਨੂੰ ਵੀ ਥੋੜੀਆਂ ਬਹੁਤੀਆਂ ਤਿਆਰੀਆਂ ਕਰਨੀਆਂ ਪੈਂਦੀਆਂ, ਪਰ ਤਿਆਰੀ ਫੁੱਲ ਆ ਸਾਡੀ, ਠੀਕ ਆ। ਅਸੀਂ ਤਾਂ ਵੇਟ ਕਰ ਰਹੇ ਹਾਂ, ਹਜੇ ਵੀ ਮੀਟਿੰਗ ਚੱਲ ਰਹੇ ਆ ਤੇ ਤੁਹਾਡੇ ਰਾਹੀਂ ਵੀ ਕਹਿੰਦੇ ਆ, ਜੇ ਕੋਈ ਬੀਜੇਪੀ ਦਾ ਮਿਨਿਸਟਰ ਵੀ ਦੇਖ ਰਿਹਾ ਉਹਨੂੰ ਵੀ ਕਹਿੰਦੇ ਆ ਵੀ ਇਹਦਾ ਹੱਲ ਕਰ ਲਓ, ਸਾਡੇ ਬਣਦੇ ਹੱਕ ਨੇ, ਠੀਕ ਹੈ ਨਾ। ਹੁਣ ਇਹਨਾਂ ਨੇ ਸਵਾਮੀਨਾਥਨ ਨੂੰ ਉਹ ਦਿੱਤਾ, ਭਾਰਤ ਰਤਨ ਦਿੱਤਾ, ਵੀ ਉਹਨੂੰ ਫਿਰ ਜੇ ਤੁਸੀਂ ਉਹਨਾਂ ਨੂੰ ਭਾਰਤ ਰਤਨ ਦੇ ਰਹੇ ਹੋ, ਕਿਸ ਰਾਹੀਂ ਦੇ ਰਹੇ ਹੋ? ਸਵਾਮੀਨਾਥਨ ਰਿਪੋਰਟ ਕਰਕੇ ਹੀ ਦੇ ਰਹੇ ਹੋ, ਠੀਕ ਹੈ। ਫਿਰ ਉਹ ਲਾਗੂ ਕਰੋ, ਉਹੀ ਤਾਂ ਅਸੀਂ ਮੰਗ ਰਹੇ ਹਾਂ। ਐਮਐਸਪੀ ਗਰੰਟੀ ਕਾਨੂੰਨ ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਮੰਗ ਰਹੇ ਹਾਂ, ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ। ਤੇ ਜਿਹੜੀਆਂ ਮੰਗਾਂ ਨੇ ਬਾਕੀ ਜਿਹੜੀਆਂ ਮੋਦੀ ਨੇ ਕਿਹਾ ਸੀਗਾ ਵੀ ਹਾਂ ਜਦੋਂ ਜਿੱਤ ਗਏ ਸੀ ਵੀ ਇਹ ਮੈਂ ਤੁਹਾਨੂੰ ਦਊਂਗਾ, ਉਹ ਮੰਗ ਰਹੇ ਆ। ਜਦੋਂ ਇਹ ਰਾਜ ਚ ਆਇਆ ਸੀ ਦੋ ਹਜ਼ਾਰ ਚੌਦਾਂ ਉੱਨੀ ਚ, ਇਹਨੇ ਜਿਹੜੇ ਵਾਅਦੇ ਕੀਤੇ ਸੀ ਕਰਜ਼ਾ ਮੁਕਤੀ ਕਰੂੰਗਾ ਤੇ ਆਪਣਾ ਐਮਐਸਪੀ ਗਰੰਟੀ ਕਰੂੰਗਾ, ਅਸੀਂ ਉਹੀ ਤਾਂ ਮੰਗ ਰਹੇ ਹਾਂ। ਪਰ ਇਹਨਾਂ ਨੇ ਐ ਬਣਾਤਾ ਮਾਹੌਲ ਵੀ ਕੋਈ ਜੰਗ ਦੀ ਤਿਆਰੀ ਕਰ ਰਹੇ ਆ। ਫਿਰ ਤਾਂ ਜਿਵੇਂ ਸਰਕਾਰ ਦਾ ਜੀ ਕਰੇ ਉਵੇਂ ਟੱਕਰਾਂਗੇ, ਠੀਕ ਹੈ। ਤੇ ਹਜੇ ਮੀਟਿੰਗ ਚੱਲ ਰਹੀ ਹੈ, ਅਸੀਂ ਤਾਂ ਕਹਿੰਦੇ ਮੀਟਿੰਗ 'ਚ ਹੱਲ ਹੋ ਜੇ ਬਹੁਤ ਵਧੀਆ ਆ, ਉਹ ਤੋਂ ਬਾਅਦ ਨਹੀਂ ਫਿਰ ਸਵੇਰੇ ਸਾਡੀ ਤਾਂ ਫੁੱਲ ਤਿਆਰੀ ਹੈ, ਜਿਵੇਂ ਸਰਕਾਰ ਦਾ ਜੀ ਕਰੇ, ਜਿਵੇਂ ਸਾਡੇ ਲੀਡਰ ਕਹਿਣਗੇ, ਜੇ ਦੋ ਘੰਟੇ ਸੰਭੂ ਬਾਰਡਰ ਨੂੰ ਪੱਧਰਾ ਕਰ ਦਾਂਗੇ, ਇੰਨੀ ਕੁ ਤਿਆਰੀ ਹੈ ਬਾਬਾ ਜੀ।
ਪਰ ਇਸ ਵਾਰ ਤਾਂ ਕਹਿੰਦੇ ਨਵਦੀਪ ਲੇਅਰਾਂ ਸੱਤ ਸੱਤ ਅੱਠ ਅੱਠ ਲੇਅਰਾਂ ਲਾ ਦਿੱਤੀਆਂ ਗਈਆਂ, ਮੋਟੇ ਇੰਨੇ ਨੇ ਮੋਟੇ ਬੈਰੀਕੇਡ ਪੱਥਰਾਂ ਦੇ ਬਣੇ ਹੋਏ ਔਰ ਉਹਨੂੰ ਜਚਾਤਾ, ਫਿਰ ਥੱਲੇ ਅਗਲੇ ਬੰਨੇ ਪੂਰਾ ਘੋਲੀਆ ਪਾ ਕੇ ਸੀਮੈਂਟ ਬਜਰੀ ਦਾ ਕੰਕਰੀਟ ਮਿਕਸ ਕਰਕੇ ਉਹ ਪਾ ਕੇ ਉੱਪਰ ਪੱਥਰ ਲਾਤੇ ਕਿ ਪੱਟਿਆ ਨਾ ਜਾਵੇ, ਉਹਦੇ ਨਾਲ ਅੱਗੇ ਕਿੱਲਾਂ ਲਾਤੀਆਂ, ਫਿਰ ਅੱਗੇ ਬੈਰੀਕੇਟਿੰਗਾਂ, ਫਿਰ ਵਾਟਰ ਕੈਨਨ ਖੜੇ ਆ, ਫਿਰ ਅੱਗੇ ਹੰਝੂ ਗੈਸ ਦੇ ਗੋਲਿਆਂ ਦਾ ਟਰਾਇਲ ਕੀਤਾ ਜਾ ਰਿਹਾ ਕਿ ਕਿੰਨੀ ਕੁ ਦੂਰ ਤੱਕ ਮਾਰ ਹੈ ਇਹਨਾਂ ਦੀ।
ਇਹ ਤਾਂ ਪਹਿਲਾਂ ਪਤਾ ਨਹੀਂ ਕੀ ਸਾਨੂੰ ਸੋਚ ਰਹੇ ਨੇ ਵੀ ਕਿਸਾਨ ਆ ਰਹੇ ਨੇ ਕਿ ਕੋਈ ਅੱਤਵਾਦੀ ਆ ਰਹੇ ਨੇ ਇੱਥੇ, ਠੀਕ ਹੈ। ਪਤਾ ਨਹੀਂ ਸਾਨੂੰ ਇਹ ਕਿਸਾਨ ਨਹੀਂ ਸੋਚਦੇ ਜਾਂ ਦੇਸ਼ ਦੇ ਨਾਗਰਿਕ ਨਹੀਂ ਸਾਨੂੰ ਸੋਚਦੇ, ਠੀਕ ਹੈ ਨਾ। ਇੰਨੀ ਤਿਆਰੀਆਂ ਕਰਨ ਤੇ ਲੱਗੇ ਹੋਏ ਨੇ, ਪਰ ਬਾਬਾ ਜੀ ਕਿਸਾਨ ਨੂੰ ਅੱਜ ਤੱਕ ਕੋਈ ਨਹੀਂ ਰੋਕ ਸਕਿਆ। ਪਹਿਲਾਂ ਵੀ ਇਹਨਾਂ ਨੇ ਇਹੀ ਕਰਿਆ ਸੀ ਜਦੋਂ ਅਸੀਂ ਦੋ ਹਜ਼ਾਰ ਵੀਹ ਚ ਗਏ ਸੀ, ਹਨਾ, ਸਾਨੂੰ ਚੈਲੰਜ ਕਰਿਆ ਸੀ ਕਰਨਾਲ ਵਾਲੀ ਐਸਪੀ ਨੇ, ਕਹਿੰਦੀ ਵੀ ਮੈਂ ਅਸਤੀਫਾ ਦੇ ਦੂੰ, ਕਹਿੰਦੀ ਜੇ ਨਾ ਬਾਰਡਰ ਪੱਟ ਕੇ, ਕਹਿੰਦੇ ਕਰਨਾਲ ਵਾਲਾ, ਕਹਿੰਦੇ ਸਾਢੇ ਤਿੰਨ ਘੰਟੇ ਲੱਗੇ ਸੀਗੇ, ਸਾਰੇ ਦਾ ਸਾਰਾ ਸੌਦਾ ਸਾਈਡ 'ਚ ਕਰਕੇ ਦਿੱਲੀ ਕੂਚ ਕਰਕੇ ਦਿਖਾਇਆ ਸੀ। ਤੇ ਕਿਸਾਨ ਨੂੰ ਕੋਈ ਨਹੀਂ ਰੋਕ ਸਕਦਾ, ਨਾਲੇ ਸਾਨੂੰ ਜਲਦੀ ਕਿਹੜੀ ਆ, ਸੋ ਤਾਂ ਆਦੇਸ਼ ਕਰਨਗੇ ਸਭ ਕੁਝ ਹੋ ਜਾਊਗਾ ਤੇ ਅਸੀਂ ਕੋਈ ਨਹੀਂ ਆਰਾਮ ਆਰਾਮ ਨਾਲ ਜਿਵੇਂ ਜਿਵੇਂ ਆਦੇਸ਼ ਕਰੀ ਜਾਣਗੇ ਸਾਡੇ ਲੀਡਰ, ਉਵੇਂ ਉਵੇਂ ਪੱਟ ਕੇ ਅੱਗੇ ਨੂੰ ਤੁਰੀ ਜਾਵਾਂਗੇ। ਕੋਈ ਸਾਨੂੰ ਟਾਈਮ ਸਾਡੇ ਕੋਲ ਬਹੁਤ ਖੁੱਲਾ ਆ। ਬਸ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਸਾਰੀ ਸੰਗਤ ਨੂੰ ਵੀ ਤੁਸੀਂ ਵੱਧ ਤੋਂ ਵੱਧ ਪਹੁੰਚੋ ਉੱਥੇ। ਦੋ ਹਜ਼ਾਰ ਟਰਾਲੀਆਂ ਤਾਂ ਹੁਣ ਬਾਰਾਂ ਤਰੀਕ ਹੈ ਅੱਜ, ਬਾਰਾਂ ਦੀ ਰਾਤ ਨੂੰ ਅਸੀਂ ਬੈਠੇ ਹਾਂ, ਫਤਿਹਗੜ੍ਹ ਸਾਹਿਬ ਮੰਡੀ ਸਾਰੀ ਭਰ ਚੁੱਕੀ ਆ ਤੇ ਮੇਰੇ ਖਿਆਲ ਤੋਂ ਪੰਜ ਸੌ ਸੱਤ ਦਸ ਕਿਲੋਮੀਟਰ ਦਾ ਕਾਫਲਾ ਸੜਕ ਤੇ ਵੀ ਖੜਿਆ। ਦੋ ਹਜ਼ਾਰ ਪਲੱਸ ਟਰਾਲੀ ਪਹੁੰਚ ਗਈ ਤੇ ਪਿੱਛੇ ਸਿੱਧੂਪੁਰ ਜਥੇਬੰਦੀ ਦੀ ਹਜ਼ਾਰ ਟਰਾਲੀ ਹਜੇ ਆ ਰਹੀ ਹੈ, ਸਾਡੀ ਹਜ਼ਾਰ ਟਰਾਲੀ ਕੱਲ ਨੂੰ ਹਰਿਆਣਾ ਤੇ ਅਠਾਰਾਂ ਜਥੇਬੰਦੀਆਂ ਹੋਰ ਨੇ, ਦੋ ਫਾਰਮ ਹੋਰ ਜੁੜਨੇ ਨੇ ਕੱਲ ਨੂੰ, ਹੈ ਨਾ? ਤੇ ਕਿੰਨਾ ਵੱਡਾ ਜਾਹੋ ਜਲਾਲ ਹੋਊਗਾ ਤੇ ਕਿਸਾਨ ਨੂੰ ਕੋਈ ਨਹੀਂ ਰੋਕ ਸਕਦਾ। ਫੁੱਲ ਤਿਆਰੀ ਹੈ ਸਾਡੀ ਤੇ ਤੁਹਾਡੇ ਰਾਹੀਂ ਬੇਨਤੀ ਸਾਰਿਆਂ ਨੂੰ ਆਹੀ ਕਰ ਰਹੇ ਹਾਂ ਵੀ ਆਪਣੇ ਆਪਣੀ ਪੀੜ੍ਹੀ ਪਿੱਛੇ, ਆਪਣੀ ਨਸਲ ਪਿੱਛੇ, ਹੈ ਨਾ, ਨਿਕਲੋ, ਕਿਉਂਕਿ ਅੱਜ ਸਾਰੀ ਸਾਡੀ ਅਗਰ ਪੀੜ੍ਹੀ ਬਰਬਾਦ ਹੋ ਰਹੀ ਹੈ ਨਸ਼ਿਆਂ 'ਚ ਜਾਂ ਅੱਜ ਬਾਹਰ ਜਾਣ ਨੂੰ ਮਜਬੂਰ ਹੋ ਰਹੀ ਹੈ ਵੀ ਸਾਡਾ ਕਿੱਤਾ ਮਜ਼ਬੂਤ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਸਾਡੀ ਖੇਤੀ ਨੂੰ ਘਾਟੇ ਦਾ ਸੌਦਾ ਬਣਾਤਾ। ਤੇ ਅਸੀਂ ਤਾਂ ਲਾਸਟ ਲੜਾਈ ਸੋਚ ਰਹੇ ਹਾਂ ਆਪਣੀ ਪੀੜ੍ਹੀ ਵਾਸਤੇ ਵੀ ਡਟ ਕੇ ਲੜ ਲਿਓ, ਜੇ ਸਾਨੂੰ ਐਮਐਸਪੀ ਮਿਲ ਗਈ ਸਾਡੇ ਕਿੱਤਾ ਮਜ਼ਬੂਤ ਹੋ ਜਾਊਗਾ, ਬਾਬੇ ਨਾਨਕ ਦੀ ਖੇਤੀ ਮਜ਼ਬੂਤ ਹੋ ਜਾਊਗੀ, ਸਾਡੇ ਬੱਚਿਆਂ ਕੋਲ ਰੋਜ਼ਗਾਰ ਹੋਊਗਾ, ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਜਿਨ੍ਹਾਂ ਕੋਲ ਰੋਜ਼ਗਾਰ ਹੁੰਦਾ ਉਹਨਾਂ ਨੂੰ ਨਸ਼ੇ ਪੱਤੇ 'ਚ ਵੜਨ ਦੀ ਲੋੜ ਨਹੀਂ ਹੈਗੀ। ਸਾਡੀ ਤਾਂ ਪੀੜ੍ਹੀ ਬਚੂਗੀ ਇਸ ਨਾਲ ਤੇ ਨਾਲੇ ਬਾਬੇ ਨਾਨਕ ਦੀ ਖੇਤੀ ਤਾਂ ਸਾਡਾ ਤਾਂ ਇਹ ਕੀਤਾ ਇਹ ਹੈ ਨਾ, ਸਾਨੂੰ ਤਾਂ ਇਹਨੂੰ ਬਚਾਉਣਾ ਪਊਗਾ, ਇਹਦੇ ਪਿੱਛੇ ਲੜਨਾ ਵੀ ਪੜਿਆ ਲੜਾਂਗੇ ਵੀ, ਇਹਦੇ ਪਿੱਛੇ ਮਰਨਾ ਪਿਆ ਮਰਾਂਗੇ ਵੀ। ਤੇ ਇਹ ਤਾਂ ਫੇਰ ਵੀ ਕੀ ਤਿਆਰੀਆਂ ਕਰ ਰਹੀ ਹੈ ਜੇ ਸਰਕਾਰ ਆਂਸੂ ਗੈਸ ਦੇ ਗੋਲੀ। ਸਾਡੇ ਵੱਲੋਂ ਤਾਂ ਮੋਦੀ ਨੂੰ ਕਹਿੰਦੇ ਆ ਵੀ ਤੂੰ ਕਰ ਲਾ ਬਾਬਾ ਜੀ, ਤੂੰ ਗੋਲੀਆਂ ਮਾਰਦਾ ਚਲੀ ਜਾਵੀਂ, ਤੂੰ ਗੋਲੀਆਂ ਵਾਲੀ ਕਰ ਤਿਆਰੀ ਸਾਰੀ ਦੀ ਸਾਰੀ, ਠੀਕ ਹੈ, ਅਸੀਂ ਖਾਂਦੇ ਚਲੇ ਜਾਵਾਂਗੇ, ਠੀਕ ਹੈ ਨਾ। ਜਿੰਨਾ ਦਿੱਲੀ ਤੱਕ ਜੇ ਕਹਦੇ ਗੋਲੀਆਂ ਮਾਰਦਾ ਚਲੀ ਜਾਈਂ, ਅਸੀਂ ਖਾਂਦੇ ਚਲੇ, ਪਰ ਰੁਕਾਂਗੇ ਨਹੀਂ, ਠੀਕ ਹੈ। ਸਾਡੀ ਸੱਚ ਹੱਕ ਦੀ ਲੜਾਈ ਆ। ਦੋ ਹਜ਼ਾਰ ਤਿੰਨ ਚ ਨਾ ਬੀਜੇਪੀ ਵਾਲਿਆਂ ਨੇ ਬਣਾਈ ਸੀ ਰਲ ਮਿਲ ਕੇ ਸਵਾਮੀਨਾਥਨ ਰਿਪੋਰਟ ਜਿਹੜੀ ਬਣਾਈ ਸੀ, ਤੇ ਤੁਸੀਂ ਵਾਅਦੇ ਕਰਕੇ ਆਏ ਹੋ, ਅਸੀਂ ਉਹੀ ਵਾਅਦੇ ਤਾਂ ਮੰਗ ਰਹੇ ਹਾਂ ਤੁਹਾਡੇ। ਅਸੀਂ ਕਿਹੜਾ ਤੁਹਾਡੇ ਤੋਂ ਉਹ ਮੰਗ ਲਿਆ? ਕਿਸਾਨ ਜਦੋਂ ਕਿਸਾਨ ਦੇਸ਼ ਦਾ ਮਤਲਬ ਵਧੀਆ ਸਕਸੈਸਫੁਲ ਹੋਊਗਾ, ਉਹਦੇ ਨਾਲ ਮਜ਼ਦੂਰ ਸਕਸੈਸਫੁਲ ਹੁੰਦੇ ਨੇ, ਉਹਨਾਂ ਦੀ ਆਮਦਨ ਵਧੂਗੀ, ਸਾਰੇ ਦੇਸ਼ ਦੀ ਤਰੱਕੀ ਹੁੰਦੀ ਹੈ। ਬਟ ਇਹ ਚਾਹੁੰਦੇ ਨਹੀਂ ਨਾ, ਇਹਨਾਂ ਨੂੰ ਇਹ ਹੈ ਵੀ ਸਾਡੇ ਫਿਰ ਗਲਾਂ 'ਚ ਮਾਲਾ ਕੌਣ ਪਾਊਗਾ। ਕਿਸਾਨ ਨੂੰ ਤਾਂ ਗਰੀਬ ਰੱਖਣਾ ਹੈ, ਕਿਸਾਨ ਨੂੰ ਤਾਂ ਐਂ ਰੱਖਣਾ ਵੀ ਲੀਬੜੇ ਧੀਬੜੇ ਕੱਪੜੇ ਪਾ ਕੇ ਰਹੇ ਹੈ ਨਾ, ਵੀ ਬਸ ਵੋਟਾਂ ਵੇਲੇ ਇਹਨੂੰ ਯੂਜ਼ ਕਰ ਲਓ, ਵੀ ਵੋਟਾਂ ਹੀ ਸਾਨੂੰ ਪਾ ਦਿੰਦੇ ਨੇ, ਉਹ ਗਰੀਬ ਰੱਖੋ ਇਹਨਾਂ ਨੂੰ। ਪਰ ਐ ਨਹੀਂ ਹੁੰਦਾ, ਸਾਡੀਆਂ ਵੀ ਪੀੜ੍ਹੀਆਂ ਨੇ, ਸਾਡੀਆਂ ਵੀ ਲੋੜਮੰਦਾਂ ਨੇ, ਹੈ ਨਾ। ਹੁਣ ਕਰਜ਼ੇ ਇੰਨੇ ਇੰਨੇ ਚੜ ਗਏ ਹੈ ਨਾ, ਕਿ ਰੇਟ ਨਹੀਂ ਹੈਗੇ। ਸਵਾਮੀਨਾਥਨ ਦੇ ਹਿਸਾਬ ਨਾਲ ਸਾਡੇ ਪੰਤਾਲੀ ਸੌ ਰੁਪਏ ਕਣਕ ਦਾ ਰੇਟ ਬਣਦਾ ਤੇ ਦਿੰਦੇ ਕਿੰਨੇ ਸਾਨੂੰ? ਬਾਈ ਸੌ ਦਿੰਦੇ ਨੇ। ਤਾਂ ਅਸੀਂ ਤਾਂ ਉਹ ਮੰਗਾਂ ਮੰਨ ਰਹੇ ਨੇ, ਮੰਗ ਰਹੇ ਨੇ ਤਾਂ ਵੀ ਸਾਨੂੰ, ਅਸੀਂ ਤਾਂ ਹੱਥ ਬੰਨ੍ਹ ਕੇ ਫੇਰ ਕਹਿ ਰਹੇ ਹਾਂ, ਅਸੀਂ ਟਕਰਾਅ ਨਹੀਂ ਚਾਹੁੰਦੇ ਤੁਹਾਡੇ ਤੋਂ ਕੋਈ ਵੀ, ਠੀਕ ਹੈ। ਅਸੀਂ ਵੀ ਇਸੇ ਦੇਸ਼ ਦੇ ਨਾਗਰਿਕ ਹਾਂ, ਇਸੇ ਦੇਸ਼ ਨੂੰ ਸਾਰੇ ਨੂੰ ਕਿਸਾਨ ਹੀ ਪਾਲਦਾ, ਇਹ ਕਿਸਾਨ ਕਰਕੇ ਹੀ ਤੁਸੀਂ ਅੱਜ ਰੋਟੀ ਖਾਂਦੇ ਹੋ, ਇਹ ਦੇਸ਼ ਚੱਲਦਾ, ਬਿਨਾਂ ਕਿਸਾਨ ਤੋਂ ਇਹ ਦੇਸ਼ ਨਹੀਂ ਚੱਲ ਸਕਦਾ, ਠੀਕ ਹੈ ਨਾ।
ਹਰਿਆਣਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਵਦੀਪ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਪੁਲਿਸ ਦੀਆਂ ਗੱਡੀਆਂ ਤੋਂ ਕਿ ਜੇ ਕੋਈ ਹਰਿਆਣੇ ਦੇ ਪਿੰਡਾਂ ਦੇ ਵਿੱਚੋਂ ਗਿਆ ਇਸ ਧਰਨੇ ਦੇ ਵਿੱਚ, ਇਸ ਅੰਦੋਲਨ ਦੇ ਵਿੱਚ ਹਿੱਸਾ ਲਿਆ ਕਿਸੇ ਨੇ ਵੀ, ਤਾਂ ਉਹਦੇ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ ਔਰ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਉਹਨੂੰ ਫੜ ਲਿਆ ਜਾਏਗਾ। ਜੇ ਕੋਈ ਸਾਧਨ ਲੈ ਕੇ ਆਪਦੇ ਟਰੈਕਟਰ ਟਰਾਲੀ ਲੈ ਕੇ ਜਾਂਦਾ, ਕੋਈ ਹੋਰ ਸਾਧਨ, ਕੋਈ ਕ੍ਰੇਨ ਲੈ ਕੇ ਜਾਂਦਾ, ਤਾਂ ਉਹਦੀ ਕ੍ਰੇਨ ਨਾਲ ਦੀ ਨਾਲ ਜ਼ਬਤ ਕਰ ਲਈ ਜਾਏਗੀ, ਸਖਤ ਐਕਸ਼ਨ ਲਊਗੀ ਸਰਕਾਰ। ਇਹ ਬਕਾਇਦਾ ਹਰਿਆਣਾ 'ਚ ਅਨਾਉਂਸਮੈਂਟ ਕਰ ਰਹੀ ਹੈ ਪੁਲਿਸ।
ਹਾਂ, ਇੱਕ ਮੈਂ ਅਸੀਂ ਵੀ ਕੱਲ ਦੇਖ ਰਹੇ ਹਾਂ ਵੀਡੀਓ, ਅਸੀਂ ਵੀ ਦੋ ਤਰੀਕ ਤੋਂ ਹਰਿਆਣੇ ਚੋਂ ਨਿਕਲੇ ਹੋਏ ਹਾਂ, ਦੋ ਤਰੀਕ ਨੂੰ ਅਸੀਂ ਘਰ-ਬਾਰ ਛੱਡਤੇ ਸੀਗੇ, ਠੀਕ ਹੈ, ਤੇ ਪਰਵਾਹ ਨਹੀਂ ਹੈਗੀ, ਪਹਿਲਾਂ ਵੀ ਬਥੇਰੇ ਪਰਚੇ ਚੱਲਦੇ ਨੇ, ਠੀਕ ਹੈ। ਇਹ ਤਾਂ ਜਿੰਨਾ ਸਾਨੂੰ ਦੱਬਣਗੇ, ਪਹਿਲਾਂ ਵੀ ਇਹਨਾਂ ਨੇ ਸਾਨੂੰ ਐਵੇਂ ਹੀ ਦਬਕਾਇਆ ਸੀਗਾ ਪਿਛਲੇ ਅੰਦੋਲਨ 'ਚ ਵੀ, ਪਿਛਲੇ ਜਿੰਨਾ ਸਾਨੂੰ ਦੱਬੋਗੇ ਅਸੀਂ ਓਨੇ ਉੱਭਰ ਕੇ ਆਵਾਂਗੇ, ਤੁਸੀਂ ਜਿੰਨਾ ਸਾਡੇ ਤੇ ਜ਼ੁਲਮ ਕਰੋਗੇ ਅਸੀਂ ਓਨੇ ਨਿਖਰ ਕੇ ਆਵਾਂਗੇ, ਠੀਕ ਹੈ ਨਾ। ਤੇ ਸਾਡੇ ਤਾਂ ਗੁਰੂਆਂ ਨੇ ਸਿਖਾਇਆ ਸਾਨੂੰ ਵੀ ਨਾ ਜ਼ੁਲਮ ਸਹਿਣਾ, ਠੀਕ ਹੈ ਨਾ, ਜ਼ੁਲਮ ਕਰਨਾ ਤੇ ਕਰੀ ਚਲੋ ਤੁਸੀਂ, ਹੈ ਨਾ। ਜਿੰਨੇ ਤੁਸੀਂ ਸਾਡੇ ਤੇ ਜ਼ੁਲਮ ਕਰੋਗੇ, ਅਸੀਂ ਓਨੇ ਤੁਹਾਡੇ ਨਾਲ ਟੱਕਰੇ ਕਰਾਂਗੇ, ਠੀਕ ਹੈ ਨਾ, ਓਨੇ ਨਿੱਖਰ ਕੇ ਆਵਾਂਗੇ ਤੇ ਤੁਹਾਡੇ ਸਾਹਮਣੇ ਆ ਕੱਲ ਨੂੰ ਬਾਬਾ ਜੀ। ਕਰੀ ਜਾਣ ਦੋ ਅਨਾਊਂਸਮੈਂਟਾਂ, ਸਾਡੀਆਂ ਸਾਰੀਆਂ ਗੱਲਾਂ ਹੋ ਰਹੀਆਂ ਨੇ, ਠੀਕ ਹੈ। ਫੋਨਾਂ ਦੇ ਨੈੱਟ ਤਾਂ ਬੰਦ ਕਰਿਆ ਹੋਇਆ ਸਾਰੇ। ਕੱਲ ਨੂੰ ਸਾਰਾ ਅੰਬਾਲਾ, ਸਾਰਾ ਹਰਿਆਣਾ ਤੁਸੀਂ ਸਾਰੇ ਦੇਖੋਗੇ ਵੀ ਹਾਂ, ਵਾਹਿਗੁਰੂ ਮਿਹਰ ਕਰੇ, ਸਾਰਾ ਸੌਦਾ ਪੱਟ ਕੇ ਸਾਰਾ ਹਰਿਆਣਾ ਪੰਜਾਬ ਕੱਲ ਨੂੰ ਦਿੱਲੀ ਕੂਚ ਕਰੂਗਾ। ਐ ਪ੍ਰਸ਼ਾਸਨ ਤੋਂ ਡਰਨ ਵਾਲੇ ਨਹੀਂ ਹੈਗੇ, ਨਾ ਸਰਕਾਰਾਂ ਤੋਂ ਡਰਨ ਵਾਲੇ ਹੈਗੇ ਨੇ। ਸੱਚ ਹੱਕ ਦੀ ਲੜਾਈ ਚੱਲਣ ਹੋਏ ਨੇ, ਗੁਰੂ ਦੇ ਸਿਧਾਂਤਾਂ ਤੇ ਲੜਾਈ ਚੱਲਣ ਹੋਏ। ਸਾਡੇ ਤੇ ਗੁਰੂਆਂ ਨੇ ਸਿਖਾਇਆ ਵੀ ਆਪਣੀ ਸੱਚ ਹੱਕ ਦੀ ਲੜਾਈ ਪਿੱਛੇ ਸਾਡੇ ਗੁਰੂ ਲੜੇ ਨੇ ਪਹਿਲਾਂ, ਇੰਨੀਆਂ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਜੇ ਸਾਡੀਆਂ ਵੀ ਕੁਰਬਾਨੀਆਂ ਇਸ ਲੇਖੇ ਲੱਗ ਗਈ, ਕਿਸਾਨੀ ਕੌਮ ਦੀ ਲੱਗੀ, ਤਾਂ ਅਸੀਂ ਤਾਂ ਬਹੁਤ ਭਾਗਾਂ ਵਾਲੇ ਹੋਵਾਂਗੇ ਵੀ ਬਾਬਾ ਜੀ ਸਾਨੂੰ ਕੱਲ ਨੂੰ ਅਗਰ ਸਾਡੀ ਸਾਡੀ ਜਿੰਦ ਵੀ ਤੇ ਕਿਸਾਨੀ ਦੇ ਲੇਖੇ ਲੱਗ ਗਈ, ਕੋਈ ਚੱਕਰ ਨਹੀਂ ਹੈਗਾ, ਜਾਵਾਂਗੇ ਦਿੱਲੀ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਦੇ ਦਿਓ ਪਿਆਰ ਨਾਲ ਹੱਕ, ਨਹੀਂ ਆਪਾਂ ਲੈ ਕੇ ਆਵਾਂਗੇ, ਧੱਕੇ ਨਾਲ ਲੈ ਕੇ ਆਵਾਂਗੇ।
ਪੰਜਾਬ ਦੇ ਵਿੱਚ ਰਹੇ ਹੋ ਤੁਸੀਂ ਦੋ ਤਰੀਕ ਤੋਂ ਬਾਅਦ, ਫਿਰ ਕਿੱਧਰ ਪੰਜਾਬ 'ਚ ਹੀ ਰਹੇ, ਪੰਜਾਬ 'ਚ ਪ੍ਰਚਾਰ ਕੀਤਾ?
ਅਸੀਂ ਪੰਜਾਬ 'ਚ ਵੀ ਰਹੇ ਹਾਂ, ਪੰਜਾਬ 'ਚ ਵੀ ਰਹਿੰਦੇ ਹਾਂ ਤੇ ਜਿਵੇਂ ਜਿਵੇਂ ਸਾਨੂੰ ਹੁੰਦਾ ਵੀ ਫੋਨ ਬੰਦ ਕਰਕੇ ਸਾਨੂੰ ਅੰਦੋਲਨ 'ਚ ਨੇ ਬਹੁਤ ਕੁਝ ਸਿਖਾਤਾ ਵੀ ਕਿਵੇਂ ਇਹਨਾਂ ਤੋਂ ਬਚਣਾ ਹੁੰਦਾ ਜਦੋਂ ਇਹ ਟਰੈਪ ਲਾਉਂਦੀ ਆ ਪੁਲਿਸ, ਕਿਵੇਂ ਸੇਫ ਰਹਿਣਾ ਆ। ਤੇ ਜਿਵੇਂ ਜਿਵੇਂ ਪ੍ਰੋਗਰਾਮ ਹੁੰਦਾ ਆ, ਠੀਕ ਹੈ ਨਾ, ਉਵੇਂ ਉਵੇਂ ਅਸੀਂ ਪ੍ਰੋਗਰਾਮ ਵੀ ਕਰਕੇ ਆਏ। ਟਰੈਕਟਰ ਮਾਰਚ ਵੀ ਸਾਡੇ ਬਹੁਤ, ਮੇਰੇ ਖਿਆਲ ਸਾਰੇ ਜ਼ਿਲ੍ਹਿਆਂ 'ਚ ਤਕਰੀਬਨ ਤਕਰੀਬਨ ਦਸ ਜ਼ਿਲ੍ਹਿਆਂ 'ਚ ਅਸੀਂ ਟਰੈਕਟਰ ਮਾਰਚ ਵੀ ਕਰੇ, ਉਹ ਵੀ ਸਕਸੈਸਫੁਲ ਕਰੇ ਨੇ ਸਾਰੇ ਦੇ ਸਾਰੇ। ਪਰ ਹਾਂ, ਸਾਨੂੰ ਸੇਫ ਰਹਿਣਾ ਸਿਖਾਤਾ ਸਰਕਾਰ ਨੇ ਵੀ ਇਹਨਾਂ ਤੋਂ ਕਿਵੇਂ ਸੇਫ ਰਹਿਣਾ। ਤੇ ਉਹ ਠੀਕ ਹੈ, ਸਾਡੀ ਜਥੇਬੰਦੀ ਸਾਡੀ ਡਿਊਟੀਆਂ ਲਾ ਦਿੰਦੀ ਹੈ ਵੀ ਐਵੇਂ ਨਵਦੀਪ, ਜਿਵੇਂ ਦੋ ਤਰੀਕ ਨੂੰ ਸਾਨੂੰ ਰਿਪੋਰਟਾਂ ਆ ਗਈਆਂ ਸੀਗੀਆਂ ਵੀ ਜਥੇਬੰਦੀ ਨੇ ਕਹਿਤਾ ਸੀ ਵੀ ਅੱਜ ਤੋਂ ਬਾਅਦ ਜਿਹੜਾ ਵੀ ਫੜਿਆ ਗਿਆ ਉਹ ਅੰਦੋਲਨ ਦਾ ਹਿੱਸਾ ਨਹੀਂ ਬਣੂਗਾ। ਪਤਾ ਨਹੀਂ ਕਿੰਨੇ ਕੁ ਕੇਸ ਸਾਡੇ ਤੇ ਪਾ ਕੇ ਸਾਨੂੰ ਜੇਲ੍ਹਾਂ 'ਚ ਡੱਕਣਗੇ ਵੀ ਹੁਣ ਤੁਹਾਡੀ ਇਕੱਲੇ ਇਕੱਲੇ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ ਵੀ ਤੇਰਾਂ ਤਰੀਕ ਤੱਕ ਕਿਸੇ ਨੇ ਫੜੇ ਨਹੀਂ ਜਾਣਾ। ਫਿਰ ਉਹ ਸਾਡੇ ਤੇ ਜ਼ਿੰਮੇਵਾਰੀ ਆ ਜਾਂਦੀ, ਅਸੀਂ ਆਪਣੀ ਪਲੈਨਿੰਗਸ ਕਰਦੇ ਨੇ ਸਾਰੇ ਸਾਰੇ, ਕਿਵੇਂ ਲੁਕਣਾ ਆ, ਕਿਵੇਂ ਫੋਨ ਬੰਦ ਕਰਨੇ ਨੇ, ਉਹ ਸਾਰਾ ਚੱਲਦਾ ਅੰਦੋਲਨ ਦਾ ਤੁਸੀਂ ਸਿੱਖਿਆ ਹੋਇਆ।
ਪਰ ਜ਼ਬਰਦਸਤ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਅੰਦੋਲਨ ਦੇ ਵਿੱਚ ਸਿੱਖਿਆ ਵੀ, ਔਰ ਉਹੀ ਸੀਨ ਯਾਦ ਆ ਰਿਹਾ, ਵੀਹ ਵੀਹ ਨਵੰਬਰ ਸੀ ਉਸ ਦਿਨ ਵਾਟਰ ਕੈਨਨ, ਪੱਚੀ ਨਵੰਬਰ ਨੂੰ ਵਾਟਰ ਕੈਨਨ ਦੋ ਹਜ਼ਾਰ ਵੀਹ, ਪੱਚੀ ਨਵੰਬਰ ਦੋ ਹਜ਼ਾਰ ਵੀਹ ਨੂੰ ਨਵਦੀਪ ਦਾ ਵੀਡੀਓ ਬਹੁਤ ਵਾਇਰਲ ਹੋਇਆ ਸੀ ਔਰ ਉਸ ਤੋਂ ਬਾਅਦ ਨਵਦੀਪ ਲਗਾਤਾਰ ਸੁਰਖੀਆਂ 'ਚ ਵੀ ਰਿਹਾ, ਲਗਾਤਾਰ ਐਕਟਿਵ ਐਕਟਿਵ ਵੀ ਰਿਹਾ ਤੇ ਲਗਾਤਾਰ ਨਵਦੀਪ ਗਰਾਊਂਡ ਤੇ ਵੀ ਰਿਹਾ, ਗਰਾਊਂਡ ਨਹੀਂ ਛੱਡਿਆ ਨਵਦੀਪ ਨੇ।
ਹਾਂ, ਉਹਦੇ ਪੱਚੀ ਨਵੰਬਰ ਸੀਗੀ ਦੋ ਹਜ਼ਾਰ ਵੀਹ।
ਉਹ ਯਾਦ ਆਉਂਦੀ ਹੈ ਕਿਉਂਕਿ ਹੁਣ ਮੋਮੈਂਟ ਉਹੋ ਜਿਹਾ ਹੀ ਬਣਦਾ ਹੋਇਆ ਨਜ਼ਰ ਆ ਰਿਹਾ।
ਹਾਂ ਜੀ ਹਾਂ, ਬਿਲਕੁਲ। ਉਸ ਟਾਈਮ ਅੱਜ ਤਾਂ ਫੇਰ ਵੀ ਸਾਨੂੰ ਲੋਕ ਮਤਲਬ ਲਾ ਲਿਓ ਸਾਡੇ ਕੋਲ ਬਥੇਰਾ ਸਿਸਟਮ ਆ, ਅੱਜ ਸਾਡੇ ਕੋਲ ਸੋਸ਼ਲ ਮੀਡੀਆ ਵੀ ਹੈਗੀ ਆਪਣੀ ਗੱਲ ਕਹਿਣ ਨੂੰ। ਉਸ ਟਾਈਮ ਤਾਂ ਸਾਡੇ ਕੋਲ ਕੁਝ ਵੀ ਨਹੀਂ ਸੀਗਾ, ਫੇਰ ਵੀ ਅਸੀਂ ਏਡਾ ਵੱਡਾ ਅੰਦੋਲਨ ਖੜਾ ਕਰਦੇ। ਸਾਡੇ ਪ੍ਰਧਾਨ ਜੀ ਨੇ ਜਿਹੜੇ ਅਮਰਜੀਤ ਸਿੰਘ ਮੋੜੀ, ਉਹਨਾਂ ਕੋਲ ਬਹੁਤ ਦਿਮਾਗ ਆ, ਹੈ ਨਾ। ਹੁਣ ਸਾਰੇ ਫੋਰਮ ਉਹਨਾਂ ਨੇ ਇਕੱਠੇ ਕਰੇ ਨੇ, ਹੈ ਨਾ, ਉਹ ਸਾਰੇ ਸਾਰਾ ਅੰਦੋਲਨ ਉਹਨਾਂ ਦੇ ਤਰੀਕੇ ਨਾਲ। ਕੱਲ ਨੂੰ ਦੇਖਿਓ ਕਿੰਨਾ ਵੱਡੇ ਦਿਮਾਗ ਨਾਲ ਸਾਰੇ ਬੈਰੀਕੇਡ ਹੀ ਪੱਟਾਂਗੇ ਅਸੀਂ। ਪਰ ਇਹ ਹੈ ਵੀ ਅਸੀਂ ਨਾ ਹਮੇਸ਼ਾ ਆਪਣੀ ਲੀਡਰਸ਼ਿਪ ਦੇ ਥੱਲੇ ਚੱਲਦੇ ਹਾਂ। ਕਦੇ ਵੀ ਉਹ ਅੱਗੇ ਨੂੰ ਹੋ ਗਏ ਵੀ ਅਸੀਂ ਲੀਡਰ ਬਣ ਗਏ, ਅਸੀਂ ਕਦੇ ਵੀ ਲੀਡਰ ਵਾਲੀ ਫੀਲਿੰਗ ਨਹੀਂ ਲੈਂਦੇ। ਅਸੀਂ ਲੈਂਦੇ ਹਾਂ ਸੇਵਾਦਾਰ ਵਾਲੀ ਫੀਲਿੰਗ ਵੀ ਸੇਵਾਦਾਰ ਬਣਨਾ ਆ, ਸੇਵਾ ਕਰਨੀ ਆ ਕੌਮ ਦੀ, ਸਿੱਖ ਕੌਮ ਦੀ ਵੀ ਕਰਨੀ ਆ, ਠੀਕ ਹੈ, ਤੇ ਆਪਣੀ ਕਿਸਾਨੀ ਕੌਮ ਦੀ ਵੀ ਕਰਨੀ ਆ। ਹਮੇਸ਼ਾ ਸੇਵਾਦਾਰ ਹੋ ਕੇ ਚੱਲੇ ਆ, ਤਾਂ ਹੀ ਅੱਜ ਤੱਕ ਵਾਹਿਗੁਰੂ ਨੇ ਗਰਾਊਂਡ ਤੇ ਵੀ ਰੱਖੇ ਹੋਏ ਆ ਤੇ ਅੱਜ ਤੱਕ ਸੇਵਾ ਕਰ ਵੀ ਰਹੇ ਆ। ਤੇ ਸਾਰੀ ਸਾਰੀ ਇਹ ਜਾਬਤੇ 'ਚ ਰਹਿਣ ਦੀ ਗੱਲ ਆ, ਆਪਣੇ ਲੀਡਰਾਂ ਦੀ ਸੁਣਦੀ, ਜਦੋਂ ਤੁਸੀਂ ਰਲ ਮਿਲ ਕੇ ਰਹਿੰਦੇ ਹੋ, ਟੀਮ ਨਾਲ ਰਹਿੰਦੇ ਹੋ ਨਾ, ਕਿਉਂਕਿ ਇਕੱਲਾ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਮੇਰੀ ਟੀਮ ਬਹੁਤ ਮਜ਼ਬੂਤ ਆ, ਮੇਰਾ ਇਲਾਕਾ ਬਹੁਤ ਮਜ਼ਬੂਤ ਆ, ਮੇਰੇ ਜਥੇਬੰਦੀ ਬਹੁਤ ਮਜ਼ਬੂਤ ਆ।
ਤੇ ਸਾਡੇ ਲੀਡਰ ਸਾਡੇ ਨਾਲ ਖੜਦੇ ਨੇ, ਪੱਚੀ ਪੱਚੀ ਪਰਚੇ ਬੋਲਦੇ ਨੇ, ਪਰ ਹਾਂ ਅੱਜ ਤੱਕ ਨਾ ਕਦੇ ਅੰਬਾਲੇ ਨੇ ਪਿੱਠ ਦਿਖਾਈ ਹੈ, ਸਾਡੇ ਇਲਾਕੇ ਨੇ ਪਿੱਠ ਦਿਖਾਈ ਹੈ, ਨਾ ਕਦੇ ਟੀਮ ਨੇ ਪਿੱਠ ਦਿਖਾਈ ਹੈ, ਨਾ ਕਦੇ ਸਾਡੀ ਲੀਡਰਸ਼ਿਪ ਨੇ ਪਿੱਠ ਦਿਖਾਈ ਹੈ। ਤੇ ਬਾਬਾ ਜੀ ਕੋਈ ਨਹੀਂ, ਪੂਰਾ ਪੂਰਾ ਜਨੂੰਨ ਬਹੁਤ ਪਰਚੇ ਨੇ ਬਾਬਾ ਜੀ।
ਤੇ ਕਿੰਨੇ ਪਰਚੇ ਨਵਦੀਪ ਹੁਣ ਤੱਕ?
ਹੁਣ ਮੇਰੇ ਖਿਆਲ ਤੋਂ ਪਿਛਲੇ ਤਿੰਨ ਮਹੀਨੇ ਚ ਜਦੋਂ ਚੰਡੀਗੜ੍ਹ ਗਏ ਸੀ, ਦੋ ਤਾਂ ਉਦਣੇ ਪਾਏ ਸੀ ਇਹਨਾਂ, ਇੱਕ ਟੋਲ ਟੈਕਸ ਤੇ ਪਾਤਾ ਸੀ ਇਹਨਾਂ ਨੇ, ਠੀਕ ਹੈ, ਤੇ ਪਾਈ ਜਾਂਦੇ ਨੇ। ਜਿਵੇਂ ਇਹਨਾਂ ਨੂੰ ਹੁੰਦਾ ਵੀ ਹਾਂ ਸਾਰੇ ਪਰਚੇ ਇਕੱਠੇ ਕਰਕੇ ਜਿੱਦਣ ਫੜਿਆ ਗਿਆ ਉਦੋਂ ਲੰਬੇ ਟਾਈਮ ਵਾਸਤੇ ਇਹਨੂੰ ਟੰਗ ਦਾਂਗੇ। ਤੇ ਫਿਰ ਡਰਦੇ ਨਹੀਂ ਪਰ ਇਹਨਾਂ ਤੋਂ, ਨਾ ਕਦੇ ਸਰਕਾਰਾਂ ਤੋਂ ਡਰਦੇ ਆ ਤੇ ਨਾ ਇਹਨਾਂ ਦੇ ਪ੍ਰਸ਼ਾਸਨ ਤੋਂ ਡਰਦੇ ਆ, ਠੀਕ ਆ, ਨਾ ਅੱਜ ਤੱਕ ਡਰੇ ਆ। ਜੋ ਇਹਨਾਂ ਦਾ ਜੀ ਕਰੇ ਗੋਲੀਆਂ ਮਾਰਨਾ ਗੋਲੀਆਂ ਮਾਰੋ, ਜਿਹੜਾ ਚ ਡੱਕਣਾ ਜਿਹੜਾ ਡੱਕੋ, ਪਰ ਆਪਣੇ ਹੱਕ ਲੈ ਕੇ ਰਹਾਂਗੇ, ਆਪਣੀ ਪੀੜ੍ਹੀ ਪਿੱਛੇ ਲੜਾਂਗੇ। ਅੱਜ ਵੀ ਲੜਾਂਗੇ, ਕੱਲ ਨੂੰ ਫੇਰ ਕਦੇ ਲੋੜ ਪਊਗੀ ਸਾਡੀ ਸਾਡੀ ਕੌਮ ਸਾਡੀ, ਫੇਰ ਵੀ ਲੜਾਂਗੇ, ਫੇਰ ਵੀ ਐਵੇਂ ਖੜੇ ਮਿਲਾਂਗੇ।
ਹਰਿਆਣਾ ਦੇ ਵਿੱਚ ਘਰਾਂ 'ਚ ਜਾ ਰਹੀ ਹੈ ਪੁਲਿਸ। ਤੁਹਾਡੇ ਫਾਦਰ ਸਾਹਿਬ ਵੀ ਲਗਾਤਾਰ, ਮੈਂ ਉਹਨਾਂ ਦੇ ਵੀਡੀਓਜ਼ ਦੇਖ ਰਿਹਾ ਸੀ, ਉਹ ਵੀ ਲਗਾਤਾਰ ਐਕਟਿਵ ਹੈ ਅੰਦੋਲਨ ਦੇ ਵਿੱਚ।
ਉਹ ਵੀ ਦੋ ਤਰੀਕ ਨੂੰ ਹੀ ਨਿਕਲ ਗਏ ਸੀਗੇ, ਸਾਡੀ ਸਾਰੀ ਟੀਮ ਜਿਹੜੀ ਵੀ ਹੈਗੀ ਸੱਠ
ਤੁਹਾਡੇ ਪਿਤਾ ਜੀ ਵੀ ਧਰਨੇ 'ਚ ਹੀ ਨੇ, ਉਹ ਵੀ ਘਰ ਨਹੀਂ ਗਏ ਆਪਦੇ?
ਦੋ ਤਰੀਕ।
ਤੇ ਘਰ ਫੈਮਿਲੀ ਬਾਕੀ ਕੁਝ ਮੈਂਬਰ ਹੈਗੇ, ਮਾਤਾ ਪਿਤਾ, ਮਾਤਾ ਜਾਂ ਕੁਝ ਹੋਰ ਮੈਂਬਰ?
ਹਾਂ, ਮੰਮਾ ਹੈਗੇ ਨੇ ਘਰੇ, ਪਰ ਉਹ ਦਬ ਕੇ ਮਾਰਦੇ ਨੇ ਪੁਲਿਸ। ਹੁਣੇ ਵੀਡੀਓ ਵੀ ਆਈ ਸੀ ਪਿੱਛੇ ਜੀ, ਹਨਾ, ਤੇ ਉਹ ਦਬ ਕੇ ਮਾਰਦੇ ਨੇ ਸਾਡੀਆਂ ਮਾਵਾਂ ਤੋਂ। ਸਾਡੀਆਂ ਮਾਵਾਂ ਨਹੀਂ ਦਬਦੀਆਂ, ਸਾਡੇ ਮਾਵਾਂ ਤਾਂ ਡੰਡੇ ਲੈ ਕੇ ਕੁੰਡੇ ਖੋਲਦੇ ਨੇ ਇਹਨੂੰ, ਨਾ ਇਹਨਾਂ ਤੋਂ ਕੋਈ ਨੋਟਿਸ ਨੋਟਿਸ ਫੜਦੇ ਨੇ। ਉਹ ਬਹੁਤ ਮਜ਼ਬੂਤ ਹੋ ਚੁੱਕੇ ਨੇ, ਉਹਨਾਂ ਨੂੰ ਪਤਾ ਵੀ ਹਾਂ ਸਾਡੇ ਬੱਚੇ ਬਹੁਤ ਵਧੀਆ ਕੰਮ ਤੇ ਲੱਗੇ ਹੋਏ ਨੇ, ਸੱਚ ਹੱਕ ਦੀ ਲੜਾਈ ਲੜ ਰਹੇ ਨੇ, ਠੀਕ ਹੈ। ਤੇ ਸਾਨੂੰ ਤਾਂ ਯਾਰ ਥਾਪੜਾ ਦੇ ਕੇ ਭੇਜਦੇ ਨੇ ਸਾਡੇ ਘਰ ਦੇ, ਸਾਡੇ ਮਾਪੇ ਸਾਨੂੰ ਥਾਪੜਾ ਦੇ ਕੇ ਭੇਜਦੇ ਨੇ, ਕੋਈ ਪੁੱਤ ਤੁਰੋ ਵੀ ਜੇ ਜਿੰਦ ਲੇਖੇ ਵੀ ਲਾਣੀ ਪੈਗੀ ਨਾ ਵੀ ਆਪਣੀ ਕਿਸਾਨੀ ਕੌਮ ਦੀ, ਉਹ ਵੀ ਕਦੇ ਵੀ ਨਹੀਂ ਸਾਡੇ ਘਰ ਦੇ ਨੇ ਤੱਕ ਸਾਨੂੰ ਕਦੇ ਨਹੀਂ ਰੋਕਿਆ ਵੀ ਹਾਂ ਤੁਸੀਂ ਘਰਾਂ 'ਚ ਲੁੱਕ ਕੇ ਬੈਠ ਜਾਓ। ਤੇ ਅਸੀਂ ਤਾਂ ਬਹੁਤ ਮਾਣ ਕਰਦੇ ਹਾਂ ਆਪਣੇ ਘਰ ਦੇ ਤੇ ਸਾਡੇ ਤੇ ਬਾਪੂ ਸਾਡੇ ਨਾਲ ਤੁਰਦਾ ਹੈ ਨਾ, ਤੇ ਉਹ ਵੀ ਦੋ ਤਰੀਕ ਦੇ ਨਿਕਲੇ ਹੋਏ ਨੇ, ਤੇ ਕੋਈ ਚੱਕਰ ਨਹੀਂ ਹੈਗਾ ਸਾਡੇ, ਅਸੀਂ ਨਹੀਂ ਦਬਦੇ ਸਰਕਾਰਾਂ ਤੋਂ, ਨਾ ਸਾਡੇ ਘਰ ਦੇ ਦਬਦੇ ਨੇ, ਨਾ ਸਾਡੀਆਂ ਫੈਮਲੀਆਂ ਦਬਦੀਆਂ ਨੇ। ਤੇ ਸੱਚ ਹੱਕ ਦੀ ਲੜਾਈ, ਸੱਚ ਹੱਕ ਦੀ ਲੜਾਈ ਐਵੇਂ ਲੜਦੇ ਰਹਾਂਗੇ।
ਅਸਰ ਹਰਿਆਣੇ ਦੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਇਸ ਅੰਦੋਲਨ ਦਾ ਤੁਹਾਨੂੰ ਲੱਗ ਰਿਹਾ? ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਚੱਲ ਰਹੀਆਂ, ਕੁਝ ਇੱਕ ਜਥੇਬੰਦੀਆਂ ਨਹੀਂ ਵੀ ਜਾ ਰਹੀਆਂ। ਦੋਵੇਂ ਪੱਖ ਦੇਖਣੇ ਪੈਣਗੇ, ਕਿਉਂਕਿ ਕੁਝ ਜਥੇਬੰਦੀਆਂ ਜਿਹੜੀਆਂ ਕਹਿ ਰਹੀਆਂ ਕਿ ਅਸੀਂ ਨਹੀਂ ਜਾ ਰਹੇ ਨਾਲ, ਕੁਝ ਜਥੇਬੰਦੀਆਂ ਜਿਹੜੀਆਂ ਜਾ ਰਹੀਆਂ ਉਹ ਮੀਟਿੰਗ ਦੇ ਵਿੱਚ ਵੀ ਬੈਠੀਆਂ। ਇਸੇ ਤਰੀਕੇ ਨਾਲ ਹਰਿਆਣੇ ਦੀਆਂ ਵੀ ਕੁਝ ਜਥੇਬੰਦੀਆਂ ਨਹੀਂ ਵੀ ਜਾ ਰਹੀਆਂ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਪਿਛਲੀ ਵਾਰ ਸਾਰੇ ਇੱਕ ਮੁੱਠੀ ਹੋ ਕੇ ਚੱਲੇ ਸੀ।
ਪਿਛਲੀ ਵਾਰ ਵੀ ਸਾਰੇ ਇੱਕ ਮੁੱਠੇ ਹੋ ਕੇ ਨਹੀਂ ਚੱਲੇ ਸੀਗੇ, ਪਿਛਲੀ ਵਾਰ ਵੀ ਥੋੜੇ ਚੱਲੇ ਸੀਗੇ, ਪਰ ਬਾਅਦ ਚੋਂ ਸਾਰੇ ਇਕੱਠੇ ਹੋ ਕੇ ਆ ਗਏ ਸੀ ਨਾ। ਲੜਾਈ ਸਾਰਿਆਂ ਦੀ ਇੱਕ ਹੈ ਨਾ, ਸਮਝਣਾ ਪਊਗਾ ਦੁਸ਼ਮਣ ਵੱਡਾ ਆ। ਅਸੀਂ ਤਾਂ ਤੁਹਾਡੇ ਰਾਹੀਂ ਫੇਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਵਿਰੋਧ ਕਰਨ ਦੇ ਵੀ ਲੱਗੇ ਹੋਏ ਨੇ ਜਾਂ ਜਿਹੜੇ ਨਹੀਂ ਵੀ ਚੱਲ ਰਹੇ, ਵੀ ਲੜਾਈ ਇੱਕ ਆ, ਦੁਸ਼ਮਣ ਵੱਡਾ, ਐਮਐਸਪੀ ਦੀ ਲੜਾਈ ਹੈ, ਔਰ ਕਦੋਂ ਲੜੋਗੇ? ਸੜਕਾਂ ਤੇ ਤੁਹਾਨੂੰ ਵੀ ਆਉਣਾ ਪਊਗਾ ਕਦੇ ਨਾ ਕਦੇ। ਫਿਰ ਅੱਜ ਜਦੋਂ ਤੁਰੇ ਤੁਰੇ ਹੋਏ ਨੇ, ਕਿਸੇ ਨੇ ਸੋਚ ਲਿਆ ਵੀ ਹਾਂ ਅੱਜ ਸਿਰ ਦੇਣ ਨੂੰ ਅਸੀਂ ਤਿਆਰ ਆ, ਫਿਰ ਉਹਨਾਂ ਦਾ ਸਾਥ ਦੇਣਾ ਬਣਦਾ। ਪਰ ਹਾਂ ਸਾਰੇ ਮੇਰੇ ਖਿਆਲ ਨਾਲ ਅੱਜ ਮਨਜੀਤ ਰਾਏ ਜੀ ਨੇ ਹੈ ਨਾ, ਉਹਨਾਂ ਦਾ ਵੀ ਧੰਨਵਾਦ ਕਰਦੇ, ਤੇ ਬਥੇਰੇ ਨੇ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਜੁੜਨ ਲੱਗ ਗਈਆਂ, ਠੀਕ ਹੈ, ਤੇ ਜੁੜ ਰਹੇ ਨੇ। ਪਰ ਇਹ ਹੈ ਵੀ ਇਹ ਇਹ ਜਿਹੜਾ ਫਰੰਟ ਸੀ ਨਾ, ਇਹਦੇ ਪਿੱਛੇ ਲੋਕ ਕਿਉਂ ਤੁਰੇ ਨੇ ਅੱਜ ਇੰਨੀਆਂ ਟਰੈਲੀਆਂ ਨੇ, ਕਾਫਲੇ, ਇਸ ਕਰਕੇ ਨੇ ਵੀ ਇਹ ਗੈਰ ਰਾਜਨੀਤਿਕ ਨੇ, ਠੀਕ ਹੈ ਨਾ। ਇਹਨਾਂ ਨੇ ਇਲੈਕਸ਼ਨ ਨਹੀਂ ਲੜੇ ਦੋਨੋਂ ਫੋਰਮਾਂ ਨੇ, ਹੈ ਨਾ, ਨਾ ਅਗਲੇ ਆਪਣੇ ਫਾਇਦੇ ਦੀ ਗੱਲ ਨਹੀਂ ਕਰਦੇ, ਮਜ਼ਦੂਰਾਂ ਦੇ ਫਾਇਦੇ ਦੀ ਗੱਲ ਕਰਦੇ ਨੇ, ਕਿਸਾਨਾਂ ਦੇ ਫਾਇਦੇ ਦੀ ਗੱਲ, ਤਾਂ ਹੀ ਇੰਨੇ ਵੱਡੇ ਅੱਜ ਕਾਫਲੇ ਨਾਲ ਜੁੜੇ ਨੇ। ਕੁਝ ਹੈਗੇ ਨੇ ਜਥੇਬੰਦੀਆਂ ਜਿਨ੍ਹਾਂ ਨੇ ਆਪਣੇ ਪਰਸਨਲ ਫਾਇਦੇ ਵੀ ਦੇਖੇ ਨੇ, ਫਿਰ ਲੋਕਾਂ ਦੇ ਮਨ ਥੋੜੇ ਜਿਹੇ ਹਟ ਜਾਂਦੇ ਨੇ, ਹੈ ਨਾ, ਪਿੱਛੇ। ਪਰ ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਸਾਡੀ ਲੜਾਈ ਇੱਕ, ਤੁਸੀਂ ਵੀ ਦੇਖ ਲਿਆ ਵੀ ਇਲੈਕਸ਼ਨਾਂ ਲੁਕਸ਼ਨਾਂ 'ਚ ਕੁਝ ਨਹੀਂ ਨਿਕਲਿਆ, ਠੀਕ ਹੈ, ਇਹਨੂੰ ਸਾਰੇ ਰਲ ਮਿਲ ਕੇ ਲੜੋ, ਬੇਨਤੀ ਵੀ ਕਰਦੇ ਆ। ਤੇ ਹਰਿਆਣੇ 'ਚ ਸਾਰੇ ਜ਼ਿਲ੍ਹੇ ਐਕਟਿਵ ਨੇ। ਪੇਵੇ 'ਚ ਅਸੀਂ ਟਰੈਕਟਰ ਮਾਰਚ ਕਰਿਆ ਬਹੁਤ ਵੱਡਾ, ਉਹ ਤੋਂ ਬਾਅਦ ਅਸੀਂ ਆਪਣਾ ਕੁਰੂਕਸ਼ੇਤਰ ਜ਼ਿਲ੍ਹੇ 'ਚ ਕਰਿਆ, ਯਮੁਨਾ ਨਗਰ ਜ਼ਿਲ੍ਹੇ 'ਚ ਕਰਿਆ, ਬਿਲਾਸਪੁਰ 'ਚ ਕਰਿਆ, ਕੁਰੂਕਸ਼ੇਤਰ ਦੇ ਅੰਦਰ ਕਰਿਆ, ਠੀਕ ਹੈ, ਨਾਰਨੌਲ 'ਚ ਸਾਡੀ ਯੂਨੀਅਨ ਹੈਗੀ ਆ ਤੇ ਘੱਟੋ ਘੱਟ ਅਸੀਂ ਚੌਦਾਂ ਜ਼ਿਲ੍ਹਿਆਂ 'ਚ ਤਾਂ ਸਾਡੀ ਯੂਨੀਅਨ ਯੂਨੀਅਨ ਟਰੈਕਟਰ ਮਾਰਚ ਕਰਕੇ ਸਾਡੇ ਸਾਰੇ ਜ਼ਿਲ੍ਹੇ ਐਕਟਿਵ ਨੇ ਤੇ ਹੋਰ ਯੂਨੀਅਨ ਨੇ ਜਿਹੜੀਆਂ ਹਰਿਆਣੇ ਦੀ ਉਹ ਵੀ ਨੇ, ਸਾਰਾ ਹਰਿਆਣਾ ਨਾਲ ਚੱਲੂਗਾ। ਕੱਲ ਨੂੰ ਤੁਸੀਂ ਦੇਖੀ ਚੱਲੋ, ਜਿੱਦਾਂ ਇੱਥੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ, ਅਸੀਂ ਤਾਂ ਵੇਟ ਕਰ ਰਹੇ ਹਾਂ ਆਪਣੇ ਉਹਦੇ ਉਹਨਾਂ ਦੀ ਵੀ, ਹਾਂ ਵੀ ਅਸੀਂ ਤਾਂ ਕਹਿੰਦੇ ਮੀਟਿੰਗ 'ਚ ਕੋਈ ਨਿਕਲ ਜੇ ਹੱਲ, ਨਹੀਂ ਦੋ ਘੰਟੇ 'ਚ ਪੱਧਰਾ ਕਰ ਦਾਂਗੇ ਇਹਨੂੰ ਸਾਰੇ ਸੰਭੂ ਟੋਲ ਟੈਕਸ ਨੂੰ ਤੇ ਬਾਬਾ ਜੀ ਹੱਲ ਆਪਣੇ ਹੱਕ ਤਾਂ ਲੈ ਕੇ ਆਣੇ ਨੇ।
ਪਰ ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਕਿਹਾ ਨਵਦੀਪ ਕਿ ਤਿਆਰੀ ਇਸ ਵਾਰ ਸਰਕਾਰ ਕਹਿੰਦੀ ਕਿ ਜੋ ਮਰਜ਼ੀ ਹੋ ਜੇ ਕਿਸਾਨਾਂ ਨੂੰ ਲੰਘਣ ਨਹੀਂ ਦੇਣਾ। ਉੱਥੇ ਹੀ ਤੁਹਾਡੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ, ਉਹਨਾਂ ਨੇ ਕਿਹਾ ਕਿ ਅਸੀਂ ਪ੍ਰਦਰਸ਼ਨ ਕਰਨਾ ਲੋਕਤੰਤਰਿਕ ਤਰੀਕੇ ਦੇ ਨਾਲ ਕਰਨ, ਕਿਸੇ ਨੂੰ ਹਥਿਆਰ ਨਹੀਂ ਲੈ ਕੇ ਜਾਵਾਂ ਜਾਣ ਦਿਆਂਗੇ। ਉੱਥੇ ਹੀ ਹਰਿਆਣਾ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਪੈਟਰੋਲ ਪੰਪ ਦੇ ਉੱਪਰ ਤੇਲ ਨਹੀਂ ਭਰਿਆ ਜਾਊਗਾ ਟਰੈਕਟਰਾਂ ਦੇ ਵਿੱਚ, ਔਰ ਪੰਜਾਬ ਦੇ ਕਿਸਾਨ ਤਾਂ ਆਪਣੀਆਂ ਕੈਨੀਆਂ ਪੰਜਾਹ ਪੰਜਾਹ ਸੌ ਸੌ ਲੀਟਰ ਦੀਆਂ ਭਰ ਕੇ ਜਾਂ ਕੋਈ ਡਰਮ ਵੀ ਭਰ ਕੇ ਢਾਈ ਢਾਈ ਸੌ ਲੀਟਰ ਦੇ ਲੈ ਕੇ ਆ ਰਿਹਾ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਸਾਡੇ ਸਾਰੇ ਟਰੈਕਟਰ ਦੇ ਤੇਲ ਅਸੀਂ, ਸਾਨੂੰ ਪਤਾ ਸੀ ਇਹਨੇ ਨੈੱਟ ਵੀ ਬੰਦ ਕਰਨਾ ਹੈ, ਕਿਉਂਕਿ ਇਹਨਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ ਹੋਇਆ ਪਹਿਲਾਂ ਅੰਦੋਲਨਾਂ 'ਚ। ਟਰੈਕਟਰਾਂ 'ਚ ਤੇਲ ਵੀ ਫੁੱਲ ਨੇ, ਠੀਕ ਹੈ, ਹਥਿਆਰਾਂ ਨੂੰ ਕਿਹੜੇ ਅਸੀਂ ਇੱਥੇ ਹਥਿਆਰ ਨੂੰ ਕਿਹੜੇ ਹਥਿਆਰ, ਸਾਡੇ ਟਰੈਕਟਰ ਨੇ, ਸਾਡੇ ਟਰੈਕਟਰਾਂ 'ਚ ਲੱਕੜੀਆਂ ਨੇ, ਸਾਡੇ ਟਰੈਕਟਰਾਂ 'ਚ ਰਾਸ਼ਨ, ਅਸੀਂ ਤਾਂ ਆਪਣਾ ਖਾਣ ਪੀਣ ਦਾ ਸਮਾਨ ਲੈ ਕੇ ਜਾਏ। ਸਾਨੂੰ ਪਤਾ ਵੀ ਹਾਂ ਤੁਸੀਂ ਮੰਨਦੇ ਨਹੀਂ ਸੌਖੇ ਜਾਏਗੇ, ਕਿਉਂਕਿ ਤੁਸੀਂ ਪਹਿਲਾਂ ਸਾਨੂੰ ਡੇਢ ਸਾਲ ਉੱਥੇ ਬਿਠਾ ਕੇ ਰੱਖਿਆ। ਅਸੀਂ ਤਾਂ ਚਾਹੁੰਦੇ ਨਹੀਂ, ਅਸੀਂ ਕਿਉਂ ਜਾਣਾ ਚਾਹੁੰਦੇ ਹਾਂ? ਅਸੀਂ ਤਾਂ ਕਹਿੰਦੇ ਹਾਂ ਮੀਟਿੰਗ 'ਚ ਹੱਲ ਕਰ ਦਿਓ ਸਾਡਾ। ਅੱਜ
ਹਰਿਆਣਾ ਪੁਲਿਸ ਕਹਿ ਰਹੀ ਹੈ ਕਿ ਲੋਕ ਜਿਹੜੇ ਉਹ ਧਿਆਨ ਦੇਣ, ਗੈਰ ਕਾਨੂੰਨੀ ਸੰਗਠਨਾਂ ਦੇ ਵਿੱਚ ਦੇ ਪ੍ਰੋਗਰਾਮ ਦੇ ਵਿੱਚ ਹਿੱਸਾ ਨਾ ਲੈਣ। ਇਹ ਏ ਆਈ ਜੀ ਦਾ ਬਿਆਨ ਆਇਆ।
ਨਹੀਂ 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 ਕੋਈ ਇਹ ਤਾਂ ਸਰਕਾਰਾਂ ਦੇ ਬਿਆਨ ਨੇ, ਇਹ ਜੀ ਨੇ ਤੇ ਦਬ ਕੇ ਮਾਰਦੇ ਨੇ ਵੀ ਇਹ ਲੋਕ ਡਰ ਜਾਣਗੇ, ਪਰ ਲੋਕ ਨਹੀਂ ਡਰਦੇ ਹੁੰਦੇ। ਲੋਕ ਨਹੀਂ, ਲੋਕਾਂ ਨੂੰ ਜਿੰਨਾ ਇਹ ਡਰਾਉਣਗੇ ਲੋਕ ਉਨੇ ਨਿਕਲ ਕੇ ਆਉਂਦੇ ਨੇ। ਪਹਿਲਾਂ ਵੀ ਇਹ ਹੋਇਆ,
ਗਰਾਊਂਡ ਤੇ ਗਰਾਊਂਡ ਤੇ ਨਵਦੀਪ ਕੀ ਕਹਿੰਦੇ ਆ ਲੋਕ, ਕਿਸ ਤਰੀਕੇ ਦਾ ਮਾਹੌਲ ਆ, ਕੀ ਲੋਕਾਂ ਨੂੰ ਪੁਲਿਸ ਕੀ ਕਹਿ ਰਹੀ ਹੈ ਜਾ ਜਾ ਕੇ ਘਰਾਂ ਦੇ ਵਿੱਚ ਵੀ, ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਦੱਸਿਆ ਕਿ ਸੀਸੀਟੀਵੀ ਵੀ ਸੀਗਾ ਕਿ ਮਾਵਾਂ ਨੂੰ ਧਮਕੀ ਧਮਕੀਆਂ ਦਿੱਤੀਆਂ ਜਾ ਰਹੀਆਂ, ਡਰਾਇਆ ਜਾ ਰਿਹਾ, ਆਮ ਆਮ ਤੌਰ ਤੇ ਲੋਕਾਂ ਨੂੰ ਪਰਸਨਲੀ ਫੋਨ ਵੀ ਕੀਤੇ ਜਾ ਰਹੇ ਆ ਪੁਲਿਸ ਵੱਲੋਂ,
ਪਰਸਨਲੀ ਫੋਨ ਵੀ ਕੀਤੇ ਜਾ ਰਹੇ ਨੇ, ਮੁੰਡੇ ਅਰੈਸਟ ਵੀ ਕਰੇ ਗਏ ਨੇ, ਮੁੰਡੇ ਦੀ ਅਸੀਂ ਜ਼ਮਾਨਤਾਂ ਵੀ ਕਰਾਈਆਂ ਨੇ। ਦੋ ਤਿੰਨ ਮੁੰਡੇ ਸਾਡੇ ਨਾਲ ਦੇ ਫੜੇ ਗਏ ਸੀ, ਪਰ ਉਹਨਾਂ ਦੀ ਜ਼ਮਾਨਤਾਂ ਹੋ ਗਈਆਂ ਨੇ, ਠੀਕ ਹੈ ਨਾ, ਤੇ ਕਰ ਰਹੇ ਨੇ ਦਬ ਕੇ।
ਪਾਬੰਦ ਕੀਤਾ ਉਹਨਾਂ ਨੂੰ ਕਿ ਨਹੀਂ ਜਾਓਗੇ ਤੁਸੀਂ ਅੰਦੋਲਨ?
ਹਾਂ, ਵੀ ਇਹੀ ਕਿ ਕਰਿਆ ਵੀ ਹੈ ਨਾ, ਤੇ ਸਾਨੂੰ ਨੋਟਿਸ ਦੇ ਨੇ ਵੀ ਸਾਨੂੰ ਨੋਟਿਸ ਆ ਗਏ ਨੇ ਸਾਰਿਆਂ ਨੂੰ, ਸਾਡੇ ਸਾਡੇ ਜਿੰਨੇ ਵੀ ਸਾਡੇ ਨਾਲ ਦੇ ਟੀਮ ਦੇ ਮੈਂਬਰ ਨੇ, ਵੀ ਅਸੀਂ ਤੁਹਾਡੀ ਅਗਰ ਕੱਲ ਨੂੰ ਕੋਈ ਨੁਕਸਾਨ ਹੁੰਦਾ, ਇਹ ਹੁੰਦਾ, ਉਹ ਹੁੰਦਾ, ਤੁਹਾਡੀ ਅਸੀਂ ਜ਼ਮੀਨਾਂ ਲੈ ਲਾਂਗੇ। ਕੋਈ ਨਹੀਂ, ਜੇ ਸਾਡੀ ਸਾਰੀਆਂ ਜ਼ਮੀਨਾਂ ਵੀ ਨਾ ਇਸ ਦੇ ਲੇਖੇ ਲੱਗ ਜਾਣ ਔਰ ਅੰਦੋਲਨ ਸਿਰੇ ਚੜ ਜੇ, ਸੀ ਟੂ ਪਲੱਸ ਪੰਜਾਹ ਦਾ ਆਪਣਾ ਗਰੰਟੀ ਕਾਨੂੰਨ ਮਿਲ ਜੇ, ਸਾਰੀ ਜ਼ਮੀਨ ਵੀ ਦੇ ਦਾਂਗੇ, ਸਾਰੇ ਦੀ ਸਾਰੀ ਲੈ ਲੇ ਸਰਕਾਰ, ਸਾਨੂੰ ਕੋਈ ਫਰਕ, ਸਾਡੀ ਕਿਸਾਨੀ ਕੌਮ ਦਾ ਭਲਾ ਹੋਣਾ ਚਾਹੀਦਾ, ਠੀਕ ਹੈ। ਸਾਨੂੰ ਹੁਣ ਵੀ ਫੋਨ ਆ ਰਹੇ ਨੇ ਆਪਣੇ ਇਲਾਕੇ ਚੋਂ ਵੀ ਬਾਈ ਸਾਰੇ ਸਵੇਰੇ ਉੱਥੇ ਮਿਲਾਂਗੇ, ਚਾਹੇ ਰਾਤ ਨੂੰ ਨਿਕਲਣ, ਪਲੈਨਿੰਗ ਨਾਲ ਨਿਕਲਣ। ਐਡਾ ਬਥੇਰੇ ਰਾਸਤੇ ਨੇ ਕਿਸਾਨਾਂ ਨੂੰ, ਖੇਤਾਂ 'ਚ ਬਥੇਰੇ ਰਾਹ ਹੁੰਦੇ ਨੇ, ਐ ਨਹੀਂ ਰੋਜ਼ ਠੀਕ ਹੈ ਕਿੱਥੇ ਲਾ ਦੇਣੇ, ਸੜਕਾਂ ਤੇ ਲਾ ਦੇਣਗੇ ਬੈਰੀਕੇਡ ਸਾਰੇ ਉੱਥੇ ਥੋੜੀ ਖੇਤਾਂ 'ਚ ਥੋੜੀ ਸਾਰੀ ਚੀਜ਼ ਨੂੰ ਥੋੜੀ ਬੰਦ ਕਰ ਦੇਣੇ। ਸਾਡੀ ਸਾਰੀ ਪਲੈਨਿੰਗ ਹੋਈ ਹੋਈ ਆ, ਕੋਈ ਐਵੇਂ ਨਹੀਂ ਅਸੀਂ ਚੱਲੇ ਹੋਏ, ਸਾਰੇ ਫੋਨ ਤੇ ਗੱਲਾਂ ਹੁੰਦੀਆਂ ਨੇ। ਸਾਰਾ ਹਰਿਆਣਾ ਤੁਹਾਨੂੰ ਸਵੇਰੇ, ਸਾਰਾ ਅੰਬਾਲਾ ਤਾਂ ਤੁਹਾਨੂੰ ਸਵੇਰੇ ਸੰਭੂ ਬਾਰਡਰ ਤੇ ਮਿਲੂਗਾ, ਸਾਰੇ ਸਾਰੀ ਜਥੇਬੰਦੀ ਉੱਥੇ ਮਿਲੂਗੀ ਤੇ ਉਹ ਤੋਂ ਬਾਅਦ ਸੰਭੂ ਬਾਰਡਰ ਤੇ ਪੱਟ ਕੇ ਤੇ ਸਾਰੇ ਤੁਹਾਨੂੰ ਫਿਰ ਦਿੱਲੀ ਵੀ ਮਿਲਣਗੇ।
ਅਗਲੇ ਬੰਨੇ ਵੀ ਬਹੁਤ ਜ਼ਬਰਦਸਤ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਜਾ ਰਹੀ ਹੈ ਵੱਖ-ਵੱਖ ਥਾਵਾਂ ਤੇ।
ਕਿਸੇ ਤਰੀਕੇ ਨਾਲ ਕਰ ਲੈ, ਕਿੰਨੇ ਦਿਨ ਲੱਗ ਜਾਣ, ਕਿੰਨੇ ਵੀ ਦਿਨ ਲੱਗ ਜਾਣ, ਸਾਡਾ ਤਾਂ ਪ੍ਰੋਟੈਸਟ ਹੀ ਇਹੀ ਕਰਦੇ ਨੇ, ਆਪਣੇ ਆਪ ਹੀ ਉੱਤੇ ਚੜਾਈ ਜਾਂਦੇ ਨੇ, ਠੀਕ ਹੈ। ਅਸੀਂ ਤਾਂ ਇੰਨਾ ਹਜੇ ਤਾਂ ਅਸੀਂ ਤਾਂ ਪਹੁੰਚੇ ਪਹੁੰਚੇ ਤਾਂ ਬਾਰਡਰਾਂ ਦੇ ਨੇੜੇ ਵੀ ਨਹੀਂ ਲੱਗੇ। ਇਹਨਾਂ ਨੇ ਇਹੋ ਜਿਹਾ ਹੱਲਾ ਸਾਰੇ ਦੇਸ਼ ਦੇ ਅੰਦਰ ਲਾਲਾ ਲਾਲਾ ਕਰਾਈ ਹੋਈ ਹੈ ਵੀ ਪਤਾ ਨਹੀਂ ਕੀ ਕਰਨ ਆ ਰਹੇ ਨੇ ਕਿਸਾਨ, ਕੀ ਕਰਨਾ ਆਪਣੇ। ਅਸੀਂ ਤਾਂ ਆਪਣੇ ਹੱਕ ਲੈਣ ਆ ਰਹੇ ਨੇ। ਸਾਡੇ ਵੱਲੋਂ ਤਾਂ ਸਾਰੇ ਆਲੇ ਦੁਆਲੇ ਕਰ ਦੋ ਤੁਸੀਂ ਕੰਧਾਂ ਚਾਹੇ ਪੰਜਾਬ ਦੇ, ਅਸੀਂ ਫੇਰ ਵੀ ਪੱਟ ਕੇ ਆਵਾਂਗੇ। ਹੱਕ ਲੈਣ ਨੇ ਬਾਬਾ ਜੀ, ਪੀੜ੍ਹੀ ਖਤਮ ਹੋ ਜੂਗੀ, ਨਸਲ ਖਤਮ ਹੋ ਜੂਗੀ ਜੇ ਆਪਣੀ ਖੇਤੀ ਨਾ ਹੁਣ ਬਚਾਈ, ਕਿਉਂਕਿ ਇਹ ਲਾਸਟ ਲੜਾਈ ਹੈ ਵੀ ਹਾਂ ਆਪਣੀ ਐਮਐਸਪੀ ਗਰੰਟੀ ਕਾਨੂੰਨ ਦੀ ਹੈ ਨਾ, ਇਸੇ ਨਾਲ ਹੀ ਸਾਡੀ ਸਾਡੀ ਪੀੜ੍ਹੀ ਬਚਣੀ ਹੈ, ਸਾਡਾ ਕਿੱਤਾ ਮਜ਼ਬੂਤ ਹੋਣਾ ਆ, ਠੀਕ ਹੈ। ਬਾਬੇ ਨਾਨਕ ਦੀ ਖੇਤੀ ਮਜ਼ਬੂਤ, ਸਾਡੇ ਕੋਲ ਕੋਈ ਹੋਰ ਕੀ ਕਿੱਤਾ ਹੀ ਨਹੀਂ ਹੈਗਾ ਕੋਈ, ਤੇ ਸਾਡੀ ਤਾਂ ਸਾਰਾ ਦਾਰਮਦਾਰ ਐਮਐਸਪੀ ਗਰੰਟੀ ਕਾਨੂੰਨ ਤੇ। ਅਸੀਂ ਨਹੀਂ ਸਾਰੀ ਉਮਰ ਕੁੱਟ ਕੁੱਟ ਕੇ ਇੰਨੀ ਮਿਹਨਤ ਆ ਸਾਡੀ, ਸਾਰੇ ਸਾਲ ਦੀ ਮਿਹਨਤ ਹੁੰਦੀ ਆ, ਸਾਰੇ ਦੇਸ਼ ਨੂੰ ਅਸੀਂ ਪਾਲ ਰਹੇ ਹਾਂ। ਅਸੀਂ ਕੀ ਮੰਗ ਰਹੇ ਹਾਂ? ਤੁਹਾਡੇ ਭਾਅ ਮੰਗ ਰਹੇ ਹਾਂ ਵੀ ਜਿਹੜੀ ਸਾਡੀ ਮਿਹਨਤ ਆ, ਮਿਹਨਤ ਦਾ ਮੁੱਲ ਮੰਗ ਰਹੇ ਹਾਂ।
ਜੀ ਐਨਰਜੀ ਹੈ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ?
ਲੋਕਾਂ ਦੇ ਅੰਦਰ ਫੁੱਲ ਐਨਰਜੀ ਹੈ ਬਾਬਿਆਂ ਦੇ, ਸਾਡੇ ਸਾਡੇ ਨੌਜਵਾਨਾਂ ਤੋਂ ਯੂਜ਼ ਅਸੀਂ ਵੀਡੀਓ ਵੀ ਪਾ ਰਹੇ ਹਾਂ, ਹੈ ਨਾ। ਸਾਡੇ ਯੂਜ਼ ਜਦੋਂ ਅਸੀਂ ਪਿੱਛੇ ਗਏ ਸੀ, ਬਹੁਤ ਐਨਰਜੀ ਆ ਬਹੁਤ। ਅਗਲੇ ਕਹਿੰਦੇ ਵੀ ਨਾ ਪਿੱਛੇ ਨਹੀਂ ਹਟਦੇ, ਆਰ ਪਾਰ ਦੀ ਲੜਾਈ ਲੜਾਂਗੇ, ਠੀਕ ਹੈ ਨਾ। ਬਸ ਜਿੱਤ ਕੇ ਜਾਵਾਂਗੇ ਜਾਂ ਫਿਰ ਲਾਸਾਂ ਜਾਣਗੀਆਂ, ਉਹ ਵਾਲਾ ਕੰਮ ਹੋਊਗਾ ਬਾਬਾ ਜੀ, ਪਿੱਛੇ ਨਹੀਂ ਹਟਦੇ ਹੁਣ।
ਬਾਪੂ ਜੀ ਉਹਨਾਂ ਨੂੰ ਪੁੱਛੋ ਜਰਾ ਕਿੰਨੀ ਉਮਰ ਹੈ ਇਹਨਾਂ ਦੀ।
ਮੇਰੀ ਚੁਹੱਤਰ ਸਾਲ ਦੀ ਉਮਰ ਹੋਣੀ ਆ।
ਪੂਰੀ ਚੜ੍ਹਦੀ ਕਲਾ ਚ ਕੰਮ।
ਚੜ੍ਹਦੀ ਕਲਾ ਜੀ।
ਯੋਧੇ ਨੇ ਸਾਡੇ, ਯੋਧੇ ਨੇ।
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਸ਼ਮੀਰ ਸਿੰਘ ਸਨ ਆਫ ਸਰਦਾਰ ਦਰਸ਼ਨ ਸਿੰਘ, ਪਿੰਡ ਕੋਟਲੀ ਅੰਬ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਦਾ। ਅਸੀਂ ਵੇਖੋ ਜੀ ਮੋਦੀ ਦੇ ਧੌਣ ਤੇ ਗੋਡਾ ਰੱਖਣ ਆਏ ਆ ਕਿ ਤੂੰ ਸਾਡੀਆਂ ਮੰਗੀਆਂ ਹੋਈਆਂ ਮੰਨਾਂ, ਮੰਗਾਂ ਜਿਹੜੀਆਂ ਸੀਗੀਆਂ ਉਦੋਂ ਤੋਂ ਮੁਨਕਰ ਹੋਇਆ ਹੈ, ਸਾਨੂੰ ਤੂੰ ਮਜਬੂਰ ਕੀਤਾ ਹੈ। ਸਾਡਾ ਕੋਈ ਸੜਕਾਂ ਤੇ ਆੜ ਕੇ ਭੁੱਖੇ ਤਿਹਾਏ ਰਹਿ ਕੇ ਜਾਂ ਇੱਥੇ ਆਪਣੇ ਹੱਥੀਂ ਰੋਟੀਆਂ ਪਕਾ ਕੇ ਖਾ ਕੇ ਤੇ ਇੱਥੇ ਅੰਦੋਲਨ ਦੇ ਵਿੱਚ ਜਾਣਾ ਕੋਈ ਸਾਡਾ ਸ਼ੌਂਕ ਨਹੀਂਗਾ। ਅਸੀਂ ਤੈਨੂੰ ਬਾਰ-ਬਾਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੀਆਂ ਮੰਗਾਂ ਮੰਨ, ਜਾਇਜ਼ ਮੰਗਾਂ ਨੇ ਸਾਡੀਆਂ। ਕੋਈ ਜੇ ਗਲਤ ਅਸੀਂ ਕਹਿ ਰਹੇ ਹਾਂ ਤੇ ਤਾਂ ਵੀ ਸਾਨੂੰ ਦੱਸ। ਇੱਕ ਤੇ ਤੂੰ ਸਵਾਮੀਨਾਥਨ ਨੂੰ ਭਾਰਤ ਰਤਨ ਦੇਣ ਜਾ ਰਿਹਾ ਹੈ, ਪਰ ਸਵਾਮੀਨਾਥਨ ਦੀ ਗੱਲ ਮੰਨੀ ਹੂੰ? ਉਹਦੀ ਗੱਲ ਤੇ ਮੰਨ, ਉਹਦੀ ਗੱਲ ਤੇ ਮੰਨ, ਉਹਦੀ ਗੱਲ ਮੰਨ ਪਹਿਲਾਂ, ਫੇਰ ਉਹਨੂੰ ਸਵਾਮੀਨਾਥਨ ਭਾਰਤ ਰਤਨ ਦੇਣ ਦਾ ਤੂੰ ਆਪਣਾ ਹੱਕ ਰੱਖਦਾ ਹੈ। ਉਸ ਤਰ੍ਹਾਂ ਤੇ ਤੇਰਾ ਫਾਇਦਾ ਕੋਈ ਨਹੀਂ ਇਹੋ ਜਿਹਾ ਕੰਮ ਕਰਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥਾਪੜਾ ਸਾਨੂੰ ਸਾਡੇ ਬਜ਼ੁਰਗਾਂ ਦਾ, ਇਹ ਸਾਡੇ ਨਾਲ ਨੇ, ਇਹਨਾਂ ਦਾ ਆਸ਼ੀਰਵਾਦ ਨਾਲ ਜਿੱਤ ਕੇ ਆਵਾਂਗੇ। ਆ ਬਾਬਾ ਜੀ ਵਾਹਿਗੁਰੂ ਕਰਕੇ ਤੁਰਦੇ ਆ ਸਵੇਰੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਮੱਥਾ ਟੇਕ ਕੇ ਵੀ ਬਾਬਾ ਜੀ ਅੰਗ ਸੰਗ ਸਹਾਈ ਰੱਖਿਓ ਤੇ ਆਪਾਂ ਨੂੰ ਫਤਿਹ ਬਖਸ਼ਿਓ।
ਠੀਕ ਹੈ ਨਾ, ਬਹੁਤ ਬਹੁਤ ਧੰਨਵਾਦ, ਧੰਨਵਾਦ ਬਾਈ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।
ਔਰ ਇਹ ਵਾਟਰ ਕੈਨਨ ਵਾਲਾ ਨਵਦੀਪ ਬਾਈ ਸਾਡੇ ਨਾਲ ਸੀਗਾ। ਔਰ ਹਰਿਆਣੇ ਦੇ ਨੌਜਵਾਨਾਂ ਦੇ ਵਿੱਚ ਵੀ ਜ਼ਬਰਦਸਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਜ਼ਬਰਦਸਤ ਜੋਸ਼ ਦੇਖਣ ਨੂੰ ਮਿਲ ਰਿਹਾ। ਕਹਿੰਦੇ ਕਿ ਬੈਰੀਗੇਟ ਤਾਂ ਪਟਣਾ ਦੋ ਘੰਟਿਆਂ ਦੀ ਖੇਡ ਆ, ਸਾਰੇ ਇੰਤਜ਼ਾਮ ਕੀਤੇ ਹੋਏ ਆ। ਪੰਜਾਬ ਦੇ ਕਿਸਾਨ ਨਾਲ ਨਾਲ ਹਾਈਡਰਾ ਕ੍ਰੇਨਸ ਵੀ ਲੈ ਕੇ ਆ ਰਹੇ ਆ। ਇੰਤਜ਼ਾਮ ਇਹਨਾਂ ਨੇ ਜ਼ਬਰਦਸਤ ਤਰੀਕੇ ਨਾਲ ਕੀਤੇ ਹੋਏ ਆ, ਕਿਉਂਕਿ ਸਰਕਾਰ ਨੇ ਬੈਰੀਗੇਟ ਲਾਏ ਤਾਂ ਕਹਿੰਦੇ ਅਸੀਂ ਤਾਂ ਦਿੱਲੀ ਜਾਣਾ ਸਾਡਾ ਟੀਚਾ ਹੈ, ਦਿੱਲੀ ਜਾਵਾਂਗੇ ਅਸੀਂ, ਇਹ ਗੱਲ ਕਹਿ ਰਹੇ ਆ ਕਿਸਾਨ। ਔਰ ਹਰ ਤਰ੍ਹਾਂ ਦੀ ਤਿਆਰੀ ਕਰਕੇ ਕਿਸਾਨ ਤੁਰੇ ਆ, ਕਹਿੰਦੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਤੁਰੇ ਆ ਤੇ ਮੋਰਚਾ ਫਤਿਹ ਕਰਕੇ ਮੁੜਾਂਗੇ, ਜਿਹੜੀਆਂ ਸਾਡੀਆਂ ਮੰਗਾਂ ਨੇ ਇਹ ਮਨਾ ਕੇ ਵਾਪਸ ਘਰ ਨੂੰ ਮੁੜਾਂਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro punjab tv.